ਆਪਾਂ ਇਸ ਟਾਈਮ ਨਾ ਪਿੰਡ ਦਾ ਪਤਾ, ਨਾ ਥੋਂ ਦਾ ਪਤਾ, ਨਾ ਰਾਹ ਦਾ ਪਤਾ, ਨਾ ਨੋ ਦਾ ਪਤਾ, ਤੇ ਚੱਲੀ ਜਾਂਦਾ, ਵਧੀਆ ਚੱਲ ਰਿਹਾ ਪੂਰਾ। ਹੁਣ ਦੇਖਦੇ ਵੀ ਕਿਆ ਬਣਦਾ, ਹਨੇਰੀ ਤੂਫਾਨ ਮੀਂਹ। ਤੇ ਸਾਈਕਲ ਚਲਾਉਣ ਕਰਕੇ ਥੋੜ੍ਹੀ ਜਿਹੀ ਪਾਵਰ ਵੀ ਚਾਹੀਦੀ ਹੈ ਤੇ ਭੁੱਜੇ ਹੋਏ ਛੋਲੇ ਆਪਾਂ ਚੱਕ ਲਏ। ਉਹ ਸਾਹਮਣੇ ਸੇਵਾ ਲੱਗੀ ਹੋਈ ਹੈ ਜੀ ਜਲਦੀ, ਜਿੱਥੋਂ ਮੈਂ ਜੀਰਾ ਲਿਆ, ਤੇ ਹੁਣ ਜਾ ਕੇ ਆਪਾਂ ਫੇਰ ਲੈ ਲੈਣਾ। ਨੀਤ ਵਿੱਚ ਮੇਰੇ ਖੋਟ ਹੈ। ਪੰਜਾਬ ਦੇ ਵਿੱਚ ਮੁੜ ਮੌਸਮ ਖਰਾਬ ਹੋ ਗਿਆ। ਹੁਣ ਦੇਖਦੇ ਵੀ ਕਿਆ ਬਣਦਾ, ਹਨੇਰੀ ਤੂਫਾਨ ਮੀਂਹ। ਹੁਣ ਆਇਆ ਤਾਂ ਇੱਧਰ ਆਪਣੀ ਕੋਈ ਚੀਜ਼ ਤਾਂ ਨਹੀਂ ਯਾਰ। ਇਹ ਪਾਥੀਆਂ ਦਾ ਵੀ ਹੀਲਾ ਕਰਨਾ, ਪਾਥੀਆਂ ਉੱਥੇ ਦੀ ਉੱਥੇ ਹੀ ਪਈਆਂ। ਹਾਂ ਗੁੱਜੀ, ਅੱਜ ਹੁਣ ਛੁੱਟੀਆਂ ਹੋ ਗਈਆਂ ਜੀ ਸਕੂਲ ਤੋਂ, ਫਿਰ ਐਂ ਤਾਂ ਵੀ ਚਲੋ ਛੁੱਟੀਆਂ ਹੋ ਗਈਆਂ, ਜੂਨ ਮਹੀਨਾ ਸਿਰ ਤੇ ਖੜਾ ਤੇ ਆਪਾਂ ਸਫਾਈ ਦੇ ਉੱਤੇ ਹੀ ਆ। ਹੁਣ ਬਾਕੀ ਦੇਖਦੇ ਆਪਾਂ, ਐ ਨਕੋਰ ਬਣਾ ਲੈਣਾ, ਪਾਥੀਆਂ ਦਾ ਹੀਲਾ ਵੀ ਕਰ ਦੇਣਾ। ਪਾਥੀਆਂ ਦਾ ਹੀਲਾ ਪਹਿਲਾਂ ਉੱਥੇ ਹੁੰਦਾ ਸੀ, ਐਤਕੀ ਜ਼ਿਆਦਾ ਪਾਥੀਆਂ ਤੇ ਉਹ ਉੱਪਰ, ਉਹ ਉੱਪਰ। ਹੁਣ ਆ ਬੱਗੋ ਬੈਠੀ ਆ ਮੇਰੀ, ਇਹਨੂੰ ਬੁਖਾਰ ਹੋ ਕੇ ਹਟਿਆ ਜੀ ਇੱਕ ਸੌ ਪੰਜ। ਗੋਹਾਂ ਗੋਹਾਂ। ਇਹ ਮੇਰੀ ਗੁੱਜੋ ਬੈਠੀ ਆ, ਬੁਖਾਰ ਇਹਨੂੰ ਹੋ ਕੇ ਹਟਿਆ ਜੀ ਇੱਕ ਸੌ ਪੰਜ, ਇੱਕ ਸੌ ਪੰਜ ਬੁਖਾਰ ਸੀ। ਬੜੀ ਮੁਸ਼ਕਲ ਨਾਲ ਜਿਹੜੀ ਹੱਲ ਵਸਲ ਕਰਿਆ। ਬੈਠੇ ਗੁੱਜੋ। ਮੀਂਹ ਨੇ ਤਾਂ ਬਹੁਤ, ਹੁਣ ਇਹ ਮੌਸਮ ਇਹੀ ਚੱਲਣਾ ਮੀਂਹ ਵਾਲਾ ਹੀ। ਬਾਕੀ ਮਿਲਦੇ ਆ, ਦੇਖਦੇ ਆ।
ਆਪਾਂ ਘਰੋਂ ਨਿਕਲ ਗਏ ਇਸ ਟਾਈਮ। ਹੁਣ ਮੈਂ ਆ ਗਿਆ ਜੀ ਆਪਣੀ ਮੰਜ਼ਿਲ ਦੇ ਕੋਲ। ਉਹ ਦਰਖਤਾਂ ਤੋਂ ਪਾਰ ਆਪਣਾ ਭੱਠਾ ਉਹ ਸਾਹਮਣੇ ਦਿਖ ਰਿਹਾ ਹੋਣਾ, ਤੇ ਪਿੱਛੇ ਲੰਗਰ ਲਾਇਆ ਹੋਇਆ ਤਾਂ ਕਿਸੇ ਘਰ ਪਰਿਵਾਰ ਦੇ ਮੈਂਬਰਾਂ ਨੇ। ਛਬੀਲ ਹੀ ਲਾ ਕੇ ਚੱਲੋ, ਇਹਦਾ ਵੀ ਸਹਾਰਾ ਬਹੁਤ ਹੈ। ਅੱਜ ਹਵਾ ਬਿਲਕੁਲ ਮੇਰੇ ਸਾਹਮਣੇ ਦੀ ਹੈ। ਥਕਾਵਟ ਹਲਕੀ ਮੋਟੀ ਹੈ, ਕਦੇ ਚਲਾਉਣਾ ਕਦੇ ਨਹੀਂ ਚਲਾਉਂਦਾ ਸਾਈਕਲ, ਇੱਥੇ ਫਰਕ ਪੈ ਜਾਂਦਾ। ਹੁਣ ਉਹ ਸਾਹਮਣੇ ਭੱਠਾ ਜੀ, ਆਹ ਖੰਭੇ ਦੇ ਪਿੱਛੋਂ ਨਿਕਲਿਆ ਹੁਣ। ਉਹ ਤਾਂ ਆਪਾਂ ਇਹ ਪੀਵਾਂਗੇ। ਮਹਾਰਾਜ ਤਰੱਕੀਆਂ ਬਖਸ਼ੇ, ਮਹਾਰਾਜ ਬਰਕਤਾਂ ਪਾਵੇ, ਕਾਰੋਬਾਰਾਂ ਵਿੱਚ ਵਾਧਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਮਿਲਦੇ ਆ ਤੁਹਾਨੂੰ ਦਰਖਤਾਂ ਦੇ ਵਿੱਚ। ਪਹੁੰਚ ਗਏ ਜੀ ਆਪਾਂ ਇੱਥੇ। ਦਰਵਾਜ਼ਾ ਲਿਆ ਖੋਲ, ਗੰਦ ਬਹੁਤ ਪੈ ਗਿਆ। ਇਹਨੂੰ ਸਾਫ਼ ਕਰਕੇ ਤੇ ਫਿਰ ਲਈ ਚੱਲਦੇ ਹਾਂ ਮਾਲਕ ਦੇ ਕੋਲ ਤੇ ਧਵਾ ਕੇ ਫਿਰ ਤੁਹਾਨੂੰ ਮਿਲਦੇ ਆ। ਸਾਰੀ ਬੱਸ ਦੀ ਸਾਰੀ ਬੱਸ ਦੀ ਸਫਾਈ ਕਰਕੇ ਤੇ ਹੁਣ ਤੋਰਨ ਦਾ ਸਮਾਂ। ਰੀਡਿੰਗ ਹੈਗੀ ਹੈ ਜੀ ਛੱਤੀ ਚਾਰ ਸੌ ਅਠੱਤਰ ਪੁਆਇੰਟ ਸੱਤ। ਤੇ ਸਾਈਕਲ ਚਲਾਉਣ ਕਰਕੇ ਥੋੜ੍ਹੀ ਜਿਹੀ ਪਾਵਰ ਵੀ ਚਾਹੀਦੀ ਹੈ ਤੇ ਭੁੱਜੇ ਹੋਏ ਛੋਲੇ ਆਪਾਂ ਚੱਕ ਲਏ। ਇਹ ਪਾਣੀ ਕੱਲ੍ਹ ਦਾ ਭਰਿਆ ਹੋਇਆ ਤੇ ਨਹੀਂ ਪਰਸੋਂ ਦਾ। ਪੀਣ ਵਾਲਾ ਪਾਣੀ ਪਿੱਛੇ ਪਿਆ, ਉਹ ਤੁਹਾਨੂੰ ਮੈਂ ਦਿਖਾਵਾਂ ਜੀ।
ਆ ਪਈ ਉੱਥੋਂ ਪੀਣ ਵਾਲਾ ਪਾਣੀ ਕੱਢੂੰਗਾ, ਪਰ ਜੇ ਰਾਹ 'ਚ ਲੋੜ ਪਈ ਤਾਂ। ਨਹੀਂ ਸਿੱਧਾ ਆਪਾਂ ਤੁਰ ਪੈਣਾ ਆਪਦੀ ਮੰਜ਼ਿਲ ਵੱਲ ਨੂੰ, ਬੱਸ ਦੇ ਮਾਲਕ ਦੇ ਘਰੇ ਬੱਸ ਖੜਾਉਣੀ। ਰੱਬ ਦਾ ਨਾਂ ਲੰਦੇ ਲੰਦੇ ਤੇ ਆਪਾਂ ਆਪਦਾ ਇੰਜੋਇਮੈਂਟ ਕਰਦੇ ਕਰਦੇ ਉੱਥੇ ਪਹੁੰਚ ਜਾਣਾ। ਜਿਨ੍ਹਾਂ ਰਾਹਾਂ ਤੋਂ ਆਪਾਂ ਆਏ ਉਹਨਾਂ ਰਾਹਾਂ ਤੇ ਹੀ ਵਾਪਸੀ ਜਾ ਰਹੇ ਹਾਂ। ਗੱਡੀ ਵਾਲੇ ਨੂੰ ਜਗ੍ਹਾ ਦੇ ਦਈਏ, ਫੋਰਚੂਨਰ ਵਾਲੇ ਨੂੰ ਕੋਈ ਜਗ੍ਹਾ ਨਹੀਂ। ਟਾਹਣੀਆਂ ਲੱਗ ਗਈਆਂ ਗੱਡੀ ਦੇ ਨਾਲ ਝਰੀਟਾਂ ਹੋਣ। ਇਹ ਹੈ ਜੀ ਐਸ ਵਾਈ ਐਲ ਨਹਿਰ। ਐਸ ਵਾਈ ਐਲ ਨਹਿਰ ਨੂੰ ਆਪਾਂ ਕ੍ਰੋਸ ਕਰਦੇ ਹੋਏ ਨਾਲ ਦੀ ਨਾਲ ਨਰੈਣਾ ਤੇ ਭਗੜਾਣੇ ਦੇ ਲਿੰਕ ਰੋਡ ਦੇ ਉੱਤੇ ਪਹੁੰਚ ਜਾਣਾ। ਓ ਬਾਈ, ਆਪਣੀ ਚੱਲ ਰਹੀ ਹੈ ਵਧੀਆ। ਤੇ ਇਹ ਉਹੀ ਰੋਡ ਹੈ ਜਿੱਥੋਂ ਮੈਂ ਦੇਖੋ ਜੀ ਸਾਈਕਲ ਲੈ ਕੇ ਆਇਆ ਤਾਂ। ਧਿਆਨ ਨਾਲ ਦੇਖਿਆ ਜਾਵੇ, ਉਹ ਸਾਹਮਣੇ ਮੰਦਰ। ਮੰਦਰ ਜ਼ਿਆਦਾਤਰ ਪਾਣੀ ਦੇ ਸਰੋਤਾਂ ਦੇ ਕੋਲ ਹੀ ਹੁੰਦੇ ਨੇ ਤੇ ਜਿੰਨਾ ਇਕਾਂਤ ਦੇ ਵਿੱਚ ਹੀ ਮੰਦਰ ਬਣੇ ਨੇ। ਠੀਕ ਹੈ ਜੀ। ਤੇ ਹੁਣ ਜਾ ਰਹੇ ਹਾਂ ਆਪਾਂ ਆਪਦੇ ਬੱਸ ਦੇ ਮਾਲਕ ਦੇ ਘਰੇ, ਸਿੱਧਾ ਹੀ ਸੱਦੋ ਮਾਜਰੇ। ਬੱਸ ਦੀ ਐਵਰੇਜ ਦੇ ਵਿੱਚ ਫਰਕ ਇਹ ਹਿਸਾਬ ਦਾ ਹੁੰਦਾ, ਜਦੋਂ ਤੁਸੀਂ ਮਿੰਟ ਬਾਅਦ ਹੀ ਕਲੱਚ ਦੱਬ ਲੈਣਾ ਜਾਂ ਗੇਅਰ ਕੱਢ ਦੇਣਾ ਤੇ ਗੱਡੀ ਹੌਲੀ ਕਰ ਲੈਣੀ ਤੇ ਫੇਰ ਆਪਾਂ ਤੇਜ਼ ਤੇ ਲੈ ਕੇ ਜਾਣਾ, ਉਦੋਂ ਬੱਸ ਦੀ ਐਵਰੇਜ ਦੀ ਤੁਸੀਂ ਆਸ ਨਾ ਰੱਖੋ। ਬੱਸ ਦੀ ਐਵਰੇਜ ਦੀ ਆਸ ਹੁੰਦੀ ਹੈ ਜਦੋਂ ਇੱਕ ਰੇਸ ਦੇ ਟਿਕਾ ਕੇ ਆਪਾਂ ਗੱਡੀ ਚਲਾਵਾਂਗੇ। ਚਾਹੇ ਤੁਸੀਂ ਅੱਸੀ ਤੇ ਜਾਂਦੇ ਹੋ ਤਾਂ ਵੀ ਤੁਹਾਡੀ ਗੱਡੀ ਅੱਠ ਦੀ ਐਵਰੇਜ ਦੇ ਸਕਦੀ ਹੈ, ਜੇ ਤੁਸੀਂ ਸਿੱਧੇ ਤੌਰ ਤੇ ਇਹਨੂੰ ਇੱਕੋ ਰੇਸ ਦੇ ਉੱਤੇ ਬੰਨ੍ਹ ਕੇ ਚਲਾਉਂਦੇ ਆ। ਉਹ ਸਾਹਮਣੇ ਸੇਵਾ ਲੱਗੀ ਹੋਈ ਹੈ ਜੀ ਜਲ ਦੀ, ਜਿੱਥੋਂ ਮੈਂ ਜੀਰਾ ਲਿਆ ਤੇ ਹੁਣ ਜਾ ਕੇ ਆਪਾਂ ਫੇਰ ਲੈ ਲੈਣਾ। ਨੀਤ ਵਿੱਚ ਮੇਰੇ ਖੋਟ ਹੈ। ਕਹਿੰਦੇ ਆ ਨਾ ਦਾਣੇ ਦਾਣੇ ਦੇ ਉੱਤੇ ਮੋਹਰ ਚੱਲਦੀ ਹੈ ਬੰਦੇ ਦੀ, ਜਹਾਂ ਦਾਣੇ ਤਹਾਂ ਖਾਣੇ। ਬਾਈ ਮੈਂ ਆਪਦੇ ਪਿੰਡ ਜਦੋਂ ਮੀਂਹ ਪਿਆ ਨਾ, ਮੇਰੇ ਮਨ ਦੇ ਵਿੱਚ ਇਹ ਤਾਂ ਕਿ ਭਾਈ ਹੁਣ ਨਹੀਂ ਜਾਇਆ ਜਾਂਦਾ, ਹੁਣ ਲੱਗਦਾ ਵੀ ਹੁਣ ਜਾਇਆ ਨਹੀਂ ਜਾਣਾ। ਤੇ ਮੈਨੂੰ ਉਡੀਕ ਰਹੇ ਤੇ ਜੀਰੇ, ਜੀਰੇ ਦਾ ਠੰਡਾ। ਹੁਣ ਸਾਰੇ ਰਾਹ ਦੇ ਵਿੱਚ ਇਹਨੂੰ ਪੀਂਦੇ ਜਾਵਾਂਗੇ ਨਜ਼ਾਰੇ ਨਾਲ ਤੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਮਹਾਰਾਜ ਬਰਕਤਾਂ ਪਾਵੇ, ਸਰਬੱਤ ਦਾ ਭਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇੱਥੋਂ ਜੀ ਭਗੜਾਣੇ ਪਿੰਡ ਨੂੰ ਆਪਾਂ ਜਾ ਰਹੇ ਹਾਂ ਤੇ ਉਹ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਥਰਮਲ ਪਲਾਂਟ ਨਲਾਸ ਦਾ। ਉਹਦੇ ਵੀ ਬਹੁਤ ਜ਼ਿਆਦਾ ਬੈਨੀਫਿਟਸ ਹੈ ਨਹੀਂ, ਘਾਟੇ ਖਾਸੀ ਨੇ। ਇਹ ਇਲਾਕੇ ਦੇ ਵਿੱਚ ਆ ਕੇ ਮੈਨੂੰ ਥਰਮਲ ਪਲਾਂਟ ਦੇ ਘਾਟਿਆਂ ਦਾ ਪਤਾ ਲੱਗਿਆ, ਉਹ ਵੀ ਤੁਹਾਡੇ ਨਾਲ ਡਿਸਕਸ ਕਰ ਲਾਂਗੇ ਕਿਸੇ ਦਿਨ।
ਹੁਣ ਚੱਲ ਰਹੇ ਹੈ ਜੀ ਰੱਬ ਦਾ ਨਾਮ ਲੰਦੇ ਲੰਦੇ, ਤੇ ਆਪਣੇ ਇੱਥੇ ਸਪੀਕਰ ਲੱਗਿਆ ਹੋਇਆ ਥੱਲੇ, ਉਹ ਲੱਗਿਆ ਹੋਇਆ ਜੀ। ਤੇ ਹੁਣ ਰੱਬ ਦਾ ਨਾਮ ਲਵਾਂਗੇ ਵਧੀਆ, ਰੱਬ ਦਾ ਨਾਮ ਕੀ ਥੋੜ੍ਹਾ ਇੰਜੋਇਮੈਂਟ ਕਰ ਲਾਂਗੇ, ਕਿਉਂਕਿ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਖੁਸ਼ ਨਹੀਂ ਨਾ ਹੋਏ ਤਾਂ ਤੁਹਾਡੀ ਜ਼ਿੰਦਗੀ ਜਿਊਣ ਦਾ ਕੋਈ ਫਾਇਦਾ ਨਹੀਂ। ਕੰਮ ਤਾਂ ਸਾਰੀ ਜ਼ਿੰਦਗੀ ਚੱਲਦੇ ਹੀ ਰਹਿਣੇ ਆ, ਮਰਿਆ ਨਾਲ ਨਹੀਂ ਮਰਿਆ ਜਾਂਦਾ, ਛੱਡ ਨਹੀਂ ਹੁੰਦੇ ਧੰਦੇ, ਵਕਤ ਗੁਜ਼ਾਰਿਆ ਭੁੱਲ ਭੱਲ ਜਾਂਦੇ ਖੜੇ ਪਿਆਰੇ ਬੰਦੇ। ਸੋ ਆਪਦਾ ਚੱਲਦੇ ਰਹੋ, ਚੱਲਦਿਆਂ ਦਾ ਨਾਂ ਹੀ ਜ਼ਿੰਦਗੀ ਹੈ। ਤੁਰਦੇ ਰਹੋ, ਤੁਰਨਾ ਸਿਹਤ ਲਈ ਚੰਗਾ ਹੁੰਦਾ ਹੈ। ਨਵੇਂ ਪਵਾ ਕੇ ਤੇ ਆਪਾਂ ਵਧੀਆ ਗੱਡੀ ਸ਼ਿੰਗਾਰ ਲੈਣੀ ਹੈ। ਜੂਨ ਦੇ ਮਹੀਨੇ ਗੱਡੀ ਆਪਣੀ ਖੜਨੀ ਓ ਹੈ। ਤੇ ਮਹਾਰਾਜ ਕਿਸੇ ਦਾ ਸੰਦ ਭੰਡਾ ਨਾ ਖੜਾਏ, ਸੰਦ ਭਾਂਡਾ ਚੱਲਦਾ ਹੀ ਰਹੇ ਤਾਂ ਚੰਗਾ, ਲੋਹਾ ਵਾਂਹਦਾ ਹੀ ਚੰਗਾ, ਖੜਿਆ ਲੋਹੇ ਨੂੰ ਜਰ ਲੱਗ ਜਾਂਦੀ ਹੈ। ਐਵੇਂ ਹੀ ਬੰਦੇ ਦੀ ਸੋਚ ਹੈ, ਬੰਦਾ ਜੇ ਬਹਿ ਜਾਵੇ ਨਾ, ਵਿਹਲਾ ਮਨ ਸ਼ੈਤਾਨ ਦਾ ਘਰ, ਤੇ ਬੰਦਾ ਵਿਹਲਾ ਰਹਿ ਕੇ ਨਾ ਸ਼ੈਤਾਨੀਆਂ ਹੀ ਕਰਦਾ ਰਹੂ, ਜ਼ਿੰਦਗੀ ਜ਼ਿੰਦਗੀ ਦੇ ਵਿੱਚ ਉਹ ਵਧਣ ਦੀ ਨਹੀਂ ਸੋਚ ਸਕਦਾ। ਇਸ ਕਰਕੇ ਜਾਂ ਤਾਂ ਜੀ ਵਿਹਲੇ ਬੈਠੇ ਹੋ ਤਾਂ ਬਾਣੀ ਪੜ੍ਹ ਲਓ, ਜੇ ਬਾਣੀ ਪੜ੍ਹਨ ਦਾ ਟਾਈਮ ਨਹੀਂ ਤਾਂ ਕੋਈ ਨਾ ਕੋਈ ਕਾਰਜ ਕਰਦੇ ਰਿਹਾ ਕਰੋ। ਤੇ ਹੁਣ ਮੈਂ ਠੰਡਾ ਪੀ ਲਵਾਂ ਤੇ ਥੋੜ੍ਹਾ ਜਿਹਾ ਇੰਜੋਇਮੈਂਟ ਕਰ ਲਈਏ, ਤੇ ਤੁਹਾਨੂੰ ਮਿਲਦੇ ਆ ਸੱਦੋ ਮਾਜਰੇ ਦੇ ਨੇੜੇ ਜਾ ਕੇ। ਹਾਂ ਜੀ, ਉਰੇ ਗ੍ਰਿਡ ਹੈ, ਪਹਾੜਾਂ ਦੀ ਛੋਟੀ ਗ੍ਰਿਡ ਹੈ। ਇਹ I T I ਵਾਲਾ ਜਿਹੜਾ ਨਵਾਂ ਸੈਂਟਰ ਖੁੱਲ੍ਹਿਆ, ਦੇਖੋ ਵਧੀਆ ਚੱਲ ਰਿਹਾ ਆਪਣਾ ਕਾਰੋਬਾਰ, ਵਧੀਆ ਚੱਲ ਰਹੇ ਆ। ਬਾਕੀ ਦੇਖਦੇ ਹਾਂ ਜੂਨ ਦੇ ਮਹੀਨੇ ਕਿੱਥੇ ਕਿੱਥੇ ਦੇ ਦਰਸ਼ਨ ਕਰਾਂਗੇ ਤੇ ਕਿਹਨਾਂ ਕਿਹਨਾਂ ਨੂੰ ਮਿਲਣਾ ਤੇ ਕਿੱਥੇ ਕਿੱਥੇ ਦਾਣਾ ਪਾਣੀ ਹੈ। ਹੁਣ ਆਪਾਂ ਜੀ ਪਹੁੰਚ ਗਏ ਹਾਂ ਝਾਂਪੁਰ ਤੋਂ ਨਿਕਲ ਕੇ, ਝਾਂਪੁਰ ਤੋਂ ਨਿਕਲ ਕੇ ਤੇ ਆਪਾਂ ਰਾਮਪੁਰ ਨੂੰ ਜਾ ਰਹੇ ਹਾਂ। ਰਾਮਪੁਰ ਤੋਂ ਫਿਰ ਬਡਾਲੀ ਆਲਾ ਸਿੰਘ ਚੋਂ ਨਿਕਲ ਕੇ ਫਿਰ ਆਪਾਂ ਮੇਨ ਹਾਈਵੇ ਲਿੰਕ ਤੇ ਹੋ ਜਾਂਗੇ, ਜਿਹੜਾ ਚੰਡੀਗੜ੍ਹ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦਾ, ਤੇ ਉਹ ਉੱਥੋਂ ਆਪਾਂ ਸਰਹੰਦ ਬਾਈਪਾਸ ਨੂੰ ਹੋ ਜਾਂਗੇ, ਤੇ ਸਰਹੰਦ ਬਾਈਪਾਸ ਤੋਂ ਸੱਦੋ ਮਾਜਰੇ ਦਾ ਸਿੱਧਾ ਸਿੱਧਾ ਰੂਟ ਹੈ, ਤੇ ਉੱਥੇ ਵਧੀਆ ਐਵਰੇਜ ਆਊਗੀ, ਚਾਹੇ ਕਿਲੋਮੀਟਰ ਦੋ ਵੱਧ ਹੀ ਪੈ ਜਾਣ, ਪਰ ਗੱਡੀ ਇੱਦਾਂ ਹੈ ਕਿ ਵਧੀਆ ਚੱਲੂ ਗੱਡੀ ਆਪਣੀ, ਟਿਕ ਕੇ ਗੱਡੀ ਚੱਲੂਗੀ। ਤੇ ਬਾਕੀ ਇੰਜੋਇਮੈਂਟ ਕਰੋ ਜੀ ਜ਼ਿੰਦਗੀ ਦੇ ਵਿੱਚ। ਕੁਦਰਤ ਦੇਖੋ ਇੰਨੀ ਕੁ ਨਿਹਾਲ ਕਰਦੀ ਹੈ ਕੁਦਰਤ ਕਿ ਬੰਦਾ ਵੈਸੇ ਹੀ ਖੁਸ਼ੀ ਹੋ ਜਾਂਦਾ। ਸਾਰੇ ਆਪਣੇ ਕੰਮੇ ਕਾਰੀ ਲੱਗੇ ਹੋਏ ਨੇ, ਕੰਮ ਕਾਰ ਲੱਗੇ ਹੋਏ ਨੇ, ਤੇ ਆਪਾਂ ਵੀ ਆਪਣੇ ਕੰਮ ਕਾਰ ਲੱਗੇ ਹੋਏ ਨੇ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਹਾਈਵੇ ਦੇ ਉੱਤੇ। ਲਓ ਜੀ, ਆਪਾਂ ਰਾਮਪੁਰ ਪਹੁੰਚ ਗਏ। ਆਹ ਰਾਮਪੁਰ ਪਿੰਡ ਦੀ ਫਿਰਨੀ ਹੈ, ਤੁਸੀਂ ਫਿਰਨੀ ਦੇਖੋ, ਵਧੀਆ ਚੱਲ ਰਹੀ ਹੈ ਫਿਰਨੀ। ਤੇ ਇੱਧਰ ਬਾਹਰੇ ਬਾਹਰ ਹੀ ਠੇਕਾ ਯਾਰ, ਪਿੰਡ ਦੇ ਬਾਹਰ ਹੀ ਬਾਹਰ ਠੇਕਾ, ਸਾਡੇ ਪਿੰਡ ਵੀ ਆਹੀ ਹਾਲ ਹੈ ਪੂਰਾ। ਆਪਾਂ ਇੱਥੇ ਤੀਜਾ ਗੇਅਰ ਪਾ ਕੇ ਮੋੜ ਲੈਣੀ ਵਧੀਆ, ਤੀਜਾ ਗੇਅਰ ਪਾ ਕੇ, ਦੂਜਾ ਗੇਅਰ ਪਾ ਕੇ ਕਾਹਤੋਂ ਨਹੀਂ ਮੋੜੀ, ਕਿਉਂਕਿ ਦੂਜੇ ਗੇਅਰ ਦੇ ਵਿੱਚ ਇਹਦੇ ਜਿਹੜੇ ਆਰ ਪੀ ਐਮ ਹੈ ਉਹਨਾਂ ਉੱਤੇ ਜ਼ਿਆਦਾ ਪ੍ਰੈਸ਼ਰ ਪਊਗਾ। ਤੀਜੇ ਗੇਅਰ ਦੇ ਵਿੱਚ ਵਧੀਆ ਇੱਕੋ ਚਾਲ ਫੜੀ ਹੋਈ ਹੈ ਤੇ ਉਹੀ ਚਾਲ ਚੱਲੀ ਜਾਊਗੀ, ਸੁਖਾਲਾ ਹੁੰਦਾ ਕੰਮ। ਬੰਦੇ ਦੀ ਗੱਡੀ ਦਾ ਨੁਕਸਾਨ ਕਦੋਂ ਹੁੰਦਾ? ਜਾਂ ਤਾਂ ਜੀ ਕੰਡਕਟਰ ਸਾਈਡ ਤੋਂ ਹੁੰਦਾ, ਜਾਂ ਫਿਰ ਬੰਦੇ ਦੀ ਗੱਡੀ ਦਾ ਨੁਕਸਾਨ ਛੱਤ ਦੇ ਪਾਸੋਂ ਹੁੰਦਾ, ਕਿਉਂਕਿ ਉੱਥੇ ਧਿਆਨ ਬੰਦਾ ਘੱਟ ਹੀ ਮਾਰਦਾ। ਜਿਵੇਂ ਆਹ ਦਰਖਤ ਆ ਗਏ ਨਾ, ਇਹਨਾਂ ਦੇ ਵਿੱਚ ਧਿਆਨ ਦੇਣਾ ਥੋੜ੍ਹਾ ਜਿਹਾ ਜ਼ਿਆਦਾ ਜ਼ਰੂਰੀ ਹੈ, ਇੱਥੇ ਥੋੜ੍ਹਾ ਜਿਹਾ ਗੌਰ ਕਰਨ ਦੀ ਲੋੜ ਪੈ ਜਾਂਦੀ ਹੈ। ਬਾਕੀ ਵਧੀਆ ਚੱਲ ਰਿਹਾ ਸਾਰਾ। ਤੇ ਹੁਣ ਉਹ ਤੋਂ ਬਾਅਦ ਜਾਨਵਰ ਪੰਛੀ ਉੱਡ ਰਹੇ ਆ।
ਇੰਡੀਕੇਟਰ ਆਪਾਂ ਦੇਤਾ, ਇੱਥੋਂ ਮੁੜ ਜਾਣਾ ਵਧੀਆ ਆਪਾਂ। ਮੋਟਰਸਾਈਕਲ ਵਾਲੇ ਨੇ ਸ਼ਾਇਦ ਨਿਕਲਣਾ, ਆਪਾਂ ਕੱਢ ਦਾਂਗੇ ਉਹਨੂੰ। ਇਹ ਆ ਗਿਆ ਜੀ ਨੰਡਿਆਲੀ। ਨੰਡਿਆਲੀ ਕਹਿੰਦੇ ਆ, ਪਰ ਜਿਹੜੀ ਟਿੱਪੀ ਹੈ ਉਹਦਾ ਉਚਾਰਨ ਵੀ ਕਰਨਾ ਹੁੰਦਾ। ਜਿਵੇਂ ਹੁਣ ਨੰਡਿਆਲੀ ਆ ਇਹ, ਕਿਉਂਕਿ ਟਿੱਪੀ ਦਾ ਹਮੇਸ਼ਾ ਜਿਹੜਾ ਉਚਾਰਨ ਹੁੰਦਾ ਨਾ, ਉਹ ਟਿੱਪੀ ਦਾ ਉਚਾਰਨ ਥੋੜ੍ਹਾ ਜਿਹਾ ਨੱਕ ਦੇ ਰਾਹੀਂ ਹੁੰਦਾ ਹੁੰਦਾ। ਇਹ ਉਚਾਰਨਾਂ ਦੇ ਵਿੱਚ ਆਪਣੇ ਪੰਜਾਬੀ ਦਾ ਬਹੁਤ ਫਰਕ ਪੈ ਜਾਂਦਾ। ਨੰਡਿਆਲੀ ਆ ਗਏ ਜੀ ਆਪਾਂ। ਹੁਣ ਨੰਡਿਆਲੀ ਪਿੰਡ ਦੀ ਫਿਰਨੀ ਦੇਖ ਲਓ ਤੁਸੀਂ, ਵਧੀਆ ਫਿਰਨੀ ਆ, ਪਿੰਡਾਂ ਦੀ ਗਰੋਥ ਹੋ ਰਹੀ ਹੈ, ਸੜਕਾਂ ਵਧੀਆ ਬਣੀਆਂ ਹੋਈਆਂ ਨੇ। ਉਰੇ ਸਾਈਨ ਬੋਰਡ ਵੀ ਲੱਗੇ ਹੋਏ ਨੇ, ਵੀਹ ਦੀ ਸਪੀਡ ਦਾ ਸਾਈਨ ਬੋਰਡ ਲੱਗਿਆ ਹੋਇਆ, ਤੁਹਾਨੂੰ ਸ਼ਾਇਦ ਹੀ ਦਿਖੇ ਕਿਉਂਕਿ ਮੈਂ ਵਾਈਡ ਐਂਗਲ ਲਾਇਆ ਹੋਇਆ, ਵਾਈਡ ਐਂਗਲ ਦੇ ਵਿੱਚ ਫੋਕਸ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੈ। ਲੋਕਾਂ ਨੇ ਸੌ ਸੌ ਦੋ ਸੌ ਦੋ ਸੌ ਕਿੱਲਿਆਂ ਦੀ ਖੇਤੀ ਚੱਕੀ ਹੋਈ ਹੈ ਤੇ ਆਪਾਂ ਖੇਤੀ ਚੱਕਣ ਦੀ ਸੋਚ ਰਹੇ ਹਾਂ, ਪਰ ਬਣ ਨਹੀਂ ਰਿਹਾ ਗੱਲਬਾਤ। ਨੜਿਆਲੀ ਤੋਂ ਵੀਹ ਦੀ ਸਪੀਡ ਦੱਸੀ ਹੋਈ ਹੈ, ਸਪੀਡ ਦੀ ਵੀਹ ਦੀ ਸਪੀਡ ਦਾ ਗਿਆ ਨਾ ਗਾਹਾਂ ਬਹਿਲਾ ਖਾਨਪੁਰ ਤੇ ਬਟਿਆ ਆਪਾਂ ਜਾਣਾ ਬਡਾਲੀ ਵਾਲਾ ਸਿੰਘ। ਬਡਾਲੀ ਵਾਲਾ ਸਿੰਘ ਆਪਾਂ ਖੱਬੇ ਹੋਣਾ, ਤੀਜੇ ਗੇਅਰ ਦੇ ਵਿੱਚ ਆਪਣੀ ਗੱਡੀ ਹੈਗੀ ਹੈ ਤੇ ਵਧੀਆ ਤਰੀਕੇ ਨਾਲ ਖੱਬੇ ਮੁੜ। ਚਲੋ ਜੀ, ਸਾਰੇ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਆ। ਮੈਂ ਬਾਰ-ਬਾਰ ਇੱਕੋ ਗੱਲ ਰਿਪੀਟ ਤੇ ਕਰ ਰਿਹਾ। ਤੇ ਉਹ ਸਾਹਮਣੇ ਜਿੱਥੇ ਤੱਕ ਮੈਨੂੰ ਲੱਗ ਰਿਹਾ, ਜੇ ਤੁਹਾਨੂੰ ਦਿਖੇ, ਉਹ ਸਾਹਮਣੇ ਮੈਨੂੰ ਬੱਦਲਵਾਈ ਉੱਠੀ ਲੱਗਦੀ ਹੈ, ਲੱਗਦਾ ਵੀ ਮੈਨੂੰ ਰੱਬ ਘੇਰੂਗਾ, ਰੱਬ ਮਿਲ ਜੂ, ਆਂਦੇ ਹੋਏ ਰੱਬ ਮਿਲ ਜੂ, ਰੱਬ ਨੇ ਮੈਨੂੰ ਰੱਬ ਘੇਰ ਸਕਦਾ। ਬਾਕੀ ਤੁਸੀਂ ਲੁਤਫ ਲਓ ਇਹ ਆਸੇ-ਪਾਸੇ ਦੇ ਮਾਹੌਲ ਦਾ, ਇਹ ਪੰਜਾਬ ਦਾ ਮਾਹੌਲ, ਖੁੱਲੇ ਖੇਤ, ਪੱਧਰਾ ਇਲਾਕਾ, ਪਹਾੜਾਂ ਦੇ ਵਿੱਚ ਪਹਾੜਾਂ ਦੀ ਖੂਬਸੂਰਤੀ ਹੈ ਤੇ ਇੱਥੇ ਪੱਧਰੇ ਇਲਾਕੇ ਦੇ ਵਿੱਚ ਆਪਣੇ ਪੰਜਾਬ ਦੀ ਖੂਬਸੂਰਤੀ ਹੈ। ਦੁਨੀਆ ਦੇ ਉੱਤੇ ਸਿਰਫ ਇੱਕ ਹੀ ਪੰਜਾਬ ਹੈ ਜਿੱਥੇ ਗੁਰੂਆਂ ਨੇ ਸਾਡਿਆਂ ਨੇ ਜਨਮ ਲਿਆ ਤੇ ਉਹ ਪੰਜਾਬ ਸੁਰਗਾਂ ਦਾ ਨਾਂ ਹੈ ਤੇ ਆਪਾਂ ਸੁਰਗ ਦੇ ਵਿੱਚ ਰਹਿ ਰਹੇ ਹਾਂ। ਜਿਹੜੇ ਸੁਰਗ ਨੂੰ ਛੱਡ ਕੇ ਗਏ ਆ, ਮਹਾਰਾਜ ਕਰੇ ਛੇਤੀ ਉਹਨਾਂ ਦੀ ਕਮਾਈਆਂ ਹੋਣ, ਜ਼ਿੰਮੇਵਾਰੀਆਂ ਮੁੱਕਣ ਤੇ ਪੰਜਾਬ ਚ ਆ ਕੇ ਦੁਬਾਰੇ ਵਸ ਜਾਣ। ਆਪਾਂ ਅਨਾਜ ਮੰਡੀ ਬਡਾਲੀ ਵਾਲਾ ਸਿੰਘ ਵਾਲੇ ਪਾਸੇ ਤੋਂ ਆ ਗਏ, ਆਪਾਂ ਬਡਾਲੀ ਵਾਲਾ ਸਿੰਘ ਚ ਐਂਟਰ ਕਰ ਗਏ। ਆਹ ਮੰਡੀ ਹੈ ਜੀ। ਹੁਣ ਇੱਥੋਂ ਸਰਕਾਰੀ ਸਕੂਲ ਜਿੱਥੋਂ ਮੈਂ ਆਪਣੀ ਬਾਰ੍ਹਵੀਂ ਕੀਤੀ ਹੈ, ਸੀਨੀਅਰ ਸੈਕੰਡਰੀ ਸਰਕਾਰੀ ਸਕੂਲ। ਓ ਵਾਹਿਗੁਰੂ ਸੱਚਿਆ ਪਾਤਸ਼ਾਹ, ਖਾਸੀਓ ਤੇਜ਼ ਆ ਰਿਹਾ ਬਾਈ ਥਾਰ ਵਾਲਾ। ਤੇ ਹੁਣ ਆਪਾਂ, ਇਹ ਮੇਰਾ ਸਕੂਲ ਹੈ ਜੀ, ਹੁਣ ਤਾਂ ਸਮਾਰਟ ਹੋ ਗਿਆ ਬਡਾਲੀ ਵਾਲਾ ਸਿੰਘ ਦਾ ਸਕੂਲ। ਇੱਥੋਂ ਤੁਹਾਡੇ ਵੀਰ ਨੇ ਕਰੀ ਹੈ ਜੀ ਬਾਰ੍ਹਵੀਂ। ਵਧੀਆ, ਇੱਥੋਂ ਵੀ ਬਥੇਰਾ ਇੰਜੋਇਮੈਂਟ ਰਿਹਾ, ਇੱਥੋਂ ਕੰਧਾਂ ਟੱਪ ਜਾਂਦੇ ਹੁੰਦੇ ਸੀ ਸਾਰੀ।
ਹਾਲ ਕੀ ਰਿਹਾ ਸਾਡਾ, ਜਿਹੜੇ ਜਿਹੜੇ ਸਕੂਲ 'ਚ ਪੜ੍ਹੇ ਆ ਉੱਥੇ ਬੁਰਾ ਹੀ ਹਾਲ ਰਿਹਾ। ਸਾਲੇ ਸਕੂਲ ਨੇ ਤਰੱਕੀ ਨਹੀਂ ਕਰੀ। ਜਦੋਂ ਕਿਤੇ ਸਾਲਾ ਅਸੀਂ ਪਾਸ ਆਊਟ ਹੋ ਗਏ, ਉਦੋਂ ਫਿਰ ਸਮਾਰਟ ਸਕੂਲ ਬਣ ਗਏ। ਇਹ ਆ ਗਿਆ ਜੀ ਬਟਾਲੀ ਆਲਾ ਸਿੰਘ ਦਾ ਬਾਜ਼ਾਰ, ਆਪਾਂ ਨਿਕਲ ਗਏ। ਕਾਰੋਬਾਰੀ ਕੰਮਾਂ ਦੇ ਵਿੱਚ ਸਾਰੇ ਆਪਦੇ ਰੁੱਝੇ ਹੋਏ ਨੇ ਤੇ ਆਪਾਂ ਆਪਣੇ ਕੰਮ 'ਚ ਰੁੱਝੇ ਹੋਏ ਆ। ਮੈਂ ਬਾਰ-ਬਾਰ ਇੱਕੋ ਗੱਲ ਕਿਉਂ ਰਿਪੀਟ ਕਰਦਾ ਹੁੰਦਾ, ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ, ਕਿਉਂਕਿ ਕਹਿਣ ਨੂੰ ਕੋਈ ਗੱਲ ਨਹੀਂ ਹੁੰਦੀ ਤੇ ਫਿਰ ਮੈਂ ਰਿਪੀਟ ਦੇ ਉੱਤੇ ਹੀ ਜ਼ੋਰ ਲਾ ਕੇ ਰੱਖਦਾ ਵੀ ਚਲੋ ਆ ਵੀ ਰਿਪੀਟ ਹੀ ਕਰ ਦਿੰਦੇ। ਥਾਣਾ ਸਦਰ ਥਾਣਾ ਸ਼ਾਇਦ ਇਹ ਇਹ ਆਪਣਾ ਨਿਕਲ ਗਿਆ, ਬਟਾਲੀ ਵਾਲਾ ਸਿੰਘ ਦਾ ਥਾਣਾ ਨਿਕਲ ਗਿਆ। ਤੇ ਹੁਣ ਆਪਾਂ ਇੱਕ ਸਪੀਡ ਬੰਨ੍ਹਦੇ ਹੋਏ ਆਪਦੇ ਮੰਜ਼ਿਲਾਂ ਨੂੰ ਪਾਰ ਕਰਦੇ ਹੋਏ ਤੇ ਆਪਾਂ ਪਹੁੰਚ ਜਾਂਗੇ ਜੀ ਸੱਦੋ ਮਾਜਰਾ। ਪਿੰਡਾਂ ਦੀ ਨੁਹਾਰ ਇੱਥੇ ਜਿਹੜਾ ਚੰਡੀਗੜ੍ਹ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ ਜੀ, ਬਹੁਤ ਵਧੀਆ ਸੜਕ ਹੈ। ਖੂਬਸੂਰਤੀ ਵੀ ਤਾਂ ਹੀ ਹੈ ਜੇ ਦਰਖਤ ਲੱਗੇ ਹੋਏ ਨੇ, ਜੇ ਦਰਖਤ ਨਹੀਂ ਤਾਂ ਖੂਬਸੂਰਤੀ ਵੀ ਕਾਹਦੀ? ਜੇ ਹਾਰ ਸ਼ਿੰਗਾਰ ਹੀ ਨਾ ਕੀਤਾ ਹੋਇਆ ਤੇ ਫਿਰ ਕਾਹਦੀ ਖੂਬਸੂਰਤੀ ਰਹਿ ਗਈ? ਉਹ ਗੱਲ ਵੱਖਰੀ ਹੈ ਕਿ ਜੇ ਖੁਦਾ ਖੂਬਸੂਰਤੀ ਦੇ ਦੇ ਤੇ ਉਹ ਗੱਲ ਵੱਖਰੀ ਹੈ। ਜਿਹਨੇ ਇੰਨਾ ਸੋਹਣਾ ਖੂਬਸੂਰਤ ਚਿਹਰਾ ਬਣਾਇਆ ਤੇ ਉਹ ਆਪ ਕਿੰਨਾ ਖੂਬਸੂਰਤ ਹੋਊਗਾ, ਆਪਾਂ ਉਹਨੂੰ ਵਿਸਾਰ ਕੇ ਬਹਿ ਜਾਂਦੇ ਹਾਂ। ਰੱਬ ਦਾ ਨਾਂ ਲਓ ਤੇ ਰੱਬ ਦੇ ਨਾਲ ਜੁੜੋ ਤੇ ਰੱਬ ਨਾਲ ਹੱਸਦੇ ਖੇਡਦੇ ਰਹੋ। ਮਹਾਰਾਜ ਇੰਨੀਆਂ ਕੁ ਤਰੱਕੀਆਂ ਬਖਸ਼ੇ ਕਿ ਬੰਦੇ ਕੋਲ ਪੈਸਾ ਫੂਕਿਆ ਵੀ ਨਾ ਮੁੱਕੇ। ਦਵੇ ਮਹਾਰਾਜ ਹੱਕ ਦੀ ਦਵੇ, ਚਾਹੇ ਚਾਰ ਛਿੱਲੜ ਹੀ ਦਵੇ, ਪਰ ਹੱਕ ਦੇ ਦਵੇ। ਕੋਟਲੇ ਬਜਵਾੜੇ ਵੀ ਆਪਾਂ ਪਹੁੰਚ ਹੀ ਜਾਣਾ, ਇੱਥੋਂ ਤਕਰੀਬਨ ਛੇ ਸੱਤ ਕਿਲੋਮੀਟਰ ਹੈ, ਪਰ ਆਪਾਂ ਕੋਟਲੇ ਬਜਵਾੜੇ ਤੋਂ ਪਹਿਲਾਂ ਜਿਹੜਾ ਸਰਹੰਦ ਬਾਈਪਾਸ ਆਪਾਂ ਉਹਨੂੰ ਮੁੜ ਜਾਣਾ ਤੇ ਉਹ ਤੋਂ ਅੱਗੇ ਦੀ ਬਾਅਦ ਚ ਦੇਖਦੇ ਹਾਂ। ਤੁਸੀਂ ਸਫ਼ਰ ਦੇਖੋ ਕਿੰਨਾ ਖੂਬਸੂਰਤ ਸਫ਼ਰ ਹੈ। ਬੰਦਾ ਸਫ਼ਰ ਆਪਦੀ ਮੰਜ਼ਿਲ ਕੋ ਨਹੀਂ ਧਿਆਨ ਰੱਖਦਾ, ਤੁਸੀਂ ਸਫ਼ਰ ਤਾਂ ਦੇਖੋ, ਤੁਸੀਂ ਦੇਖੋ ਤਾਂ ਸਹੀ ਵੀ ਇਹਨਾਂ ਦਰਖਤਾਂ, ਇਹ ਦਰਖਤ ਕੀ ਬੋਲਦੇ ਆ, ਇਹ ਉਹ ਟਾਈਮ ਦੇ ਦਰਖਤ ਨੇ ਜਿਨ੍ਹਾਂ ਨੇ ਉਸ ਟਾਈਮ ਦੇਖਿਆ, ਮਹਾਰਾਜ ਦਾ ਟਾਈਮ ਦੇਖਿਆ। ਇਹ ਰਾਹ ਉਦੋਂ ਨਹੀਂ ਬਣੇ ਹੋਣੇ, ਪਰ ਇਹਨਾਂ ਦਰਖਤਾਂ ਨੂੰ ਪਤਾ ਨਾ ਕਿ ਉਹ ਟਾਈਮ ਕੀ ਹੋਇਆ। ਮੁਗਲਾਂ ਦੇ ਟਾਈਮ ਦੇ ਦਰਖਤ ਨੇ। ਤੁਸੀਂ ਇਹਨਾਂ ਮਹਿਸੂਸ ਕਰੋ ਨਾ, ਉਹ ਜਿਹੜੀ ਐਨਰਜੀ ਇਹਨਾਂ ਦੇ ਵਿੱਚ ਹੈ, ਉਹ ਐਨਰਜੀ ਮਹਿਸੂਸ ਕਰੋ, ਤੁਹਾਡਾ ਜੀ ਵੀ ਨਹੀਂ ਕਰੂ ਕਿ ਤੁਸੀਂ ਇਹਨਾਂ ਦਰਖਤਾਂ ਦੇ ਉੱਤੇ ਇੱਕ ਟੱਕ ਕੇ ਇੱਕ ਚੀਰਾ ਵੀ ਦੇ ਦਿਓ। ਜ਼ਿੰਦਗੀ 'ਚ ਕਿੱਡਾ ਵੱਡਾ ਕਹਿਰ ਹੋ ਗਿਆ ਕਿ ਸੱਜਣ ਬਣਾਉਣ ਵਾਲਾ ਗੈਰ ਹੋ ਗਿਆ। ਵਾਰੀਆਂ ਦੇ ਵਿੱਚ ਤਰਕਾਲਾਂ ਪੈ ਗਈਆਂ, ਪਿਆਰ ਸਾਡਾ ਢਲਦੀ ਦੁਪਹਿਰ ਹੋ ਗਿਆ। ਵਾਰੀਆਂ ਦੇ ਵਿੱਚ ਤਰਕਾਲਾਂ ਪੈ ਗਈਆਂ, ਪਿਆਰ ਸਾਡਾ ਢਲਦੀ ਦੁਪਹਿਰ ਹੋ ਗਿਆ। ਜਿਹਨੇ ਹੱਥ ਫੜੇ ਅਸੀਂ, ਸੱਦੋ ਮਾਜਰੇ ਜੀ ਆਪਾਂ ਪਹੁੰਚ ਗਏ ਸੱਦੋ ਮਾਜਰੇ, ਤੇ ਇੱਥੋਂ ਸਿੱਧਾ ਅਗਲਾ ਪਿੰਡ ਸੱਦੋ ਮਾਜਰੇ ਟੱਕਰਦਾ। ਤੇ ਅੱਠ ਛੇ ਦੀ ਐਵਰੇਜ ਆ ਗਈ ਦੇਖੋ। ਆਵਣ ਤੇਰੇ ਰਸਤੇ ਤੂੰ ਡੋਲੀ ਨਾ, ਰਸਤੇ ਤੂੰ ਡੋਲੀ ਨਾ। ਸੱਦੋ ਮਾਜਰੇ ਆਪਾਂ ਪਹੁੰਚ ਚੱਲੇ ਜੀ, ਨੇੜੇ ਹੀ ਹੈ, ਸਾਹਮਣੇ ਵਾਲਾ ਪਿੰਡ ਸੱਦੋ ਮਾਜਰੇ ਹੀ ਹੈ। ਮਾਲਕ ਦੇ ਘਰੇ ਖੜਾ ਕੇ ਤੇ ਤੁਹਾਨੂੰ ਸਾਈਕਲ ਦੇ ਉੱਤੇ ਮਿਲਦੇ ਆ। ਹੁਣ ਆਪਾਂ ਸੱਦੋ ਮਾਜਰੇ ਤੋਂ ਬਾਹਰ ਆ ਗਏ ਤੇ ਹੁਣ ਘਰ ਨੂੰ ਚਾਲੇ ਪਾਤੇ। ਹੁਣ ਤੁਹਾਨੂੰ ਰਾਹ ਦੇ ਵਿੱਚ ਕਿਤੇ ਜੇ ਖੜਤ ਪਈ, ਖੜਿਆਂ ਬੈਠਿਆ ਉਦੋਂ ਮਿਲਦੇ ਆ। ਘਰੇ ਪਹੁੰਚੀ ਤੇ ਘਰ ਦਾ ਕੰਮ ਦੇਖੀਏ। ਦੇਖੋ ਮਿੱਤਰੋ, ਕਿਆ ਸ਼ਾਨਦਾਰ ਵਿਊ ਹੈ। ਸੱਦੋ ਮਾਜਰੇ ਤੋਂ ਹੰਸਾਲੀ ਸਾਹਿਬ ਨੂੰ ਮੈਂ ਆਪਦੀ ਸਾਈਕਲ ਹੀ ਪਾ ਲਈ, ਉਧਰੋਂ ਆਪਾਂ ਖਿੱਚ ਲੈਣਾ ਕੰਮ। ਤੁਸੀਂ ਵਿਊ ਦੇਖੋ। ਇੱਥੇ ਵੀ ਕਿਸੇ ਦੀ ਰਿਹਾਇਸ਼ ਹੈ। ਆਨੰਦ ਇਹ ਜਿਹੇ ਰੋਡਾਂ ਦੇ ਉੱਤੇ ਸਾਈਕਲ ਚਲਾਉਣ ਦਾ। ਸਾਈਕਲਿੰਗ ਉਦੋਂ ਸਵਾਦ ਆਉਂਦਾ ਜਦੋਂ ਐਸੇ ਰੋਡ ਦੇ ਉੱਤੇ ਹੋਵੇ ਜਿੱਥੇ ਕੋਈ ਹੋਵੇ ਨਾ, ਸਿਰਫ ਇੱਕ ਰੱਬ, ਉਹਦੀ ਕੁਦਰਤ ਤੇ ਇੱਕ ਬੰਦਾ ਖੁਦ, ਖੁਦ ਖੁਦਾ ਤੇ ਖੁਦਾ ਦੀ ਰਹਿਮਤ ਕੁਦਰਤ, ਤਿੰਨ ਚੀਜ਼ਾਂ ਹੋਣ, ਮੈਂ ਕਹਿੰਦਾ ਬੰਦੇ ਨੂੰ ਆਨੰਦ ਹੀ ਆ ਜੇ। ਆਨੰਦ ਵੀ ਐਸਾ ਬੰਦੇ ਨੂੰ ਆਪਦੀ ਸੁਰਤ ਨਾ ਰਹੇ। ਖੇਤ ਦੇਖੋ, ਸ਼ੋਰਟਕਟ ਪੈ ਜਾਣਾ ਜੀ ਮੈਨੂੰ ਪਿੰਡਾਂ 'ਚ ਨੂੰ। ਹੰਸਾਲੀ ਸਾਹਿਬ ਤੱਕ ਆਪਾਂ ਨੂੰ ਰਾਹ ਨਹੀਂ ਪਤਾ, ਗੂਗਲ ਮੈਪ ਨੇ ਦੱਸ ਦੇਣਾ। ਉਹ ਤੋਂ ਗਾਹਾਂ ਵਾਲਾ ਰਾਹ ਤਾਂ ਸਾਨੂੰ ਪਤਾ ਹੀ ਹੈ, ਉਹ ਵੀ ਪਿੰਡਾਂ 'ਚ ਨੂੰ। ਪਿੰਡਾਂ ਦੇ ਵਿੱਚ ਨੂੰ ਟ੍ਰੈਫਿਕ ਨਹੀਂ ਹੁੰਦੀ, ਸਵਰਗ ਹੁੰਦਾ। ਦੇਖੋ ਜੀ, ਤੇ ਵਧੀਆ ਚੱਲ ਰਿਹਾ। ਹੁਣ ਮਿਲਦੇ ਆ ਤੁਹਾਨੂੰ ਕਿਸੇ ਹੋਰ ਰਾਹ ਦੇ ਉੱਤੇ ਜਿਹੜਾ ਖੂਬਸੂਰਤ ਹੋਵੇ ਤੇ ਸ਼ਾਂਤਮਈ ਹੋਵੇ।
ਹੁਣ ਇਸ ਟਾਈਮ ਰੁਕਿਆ ਮੈਂ ਇੱਕ ਮੋਟਰ ਦੇ ਉੱਤੇ, ਜਾਂ ਮੋਟਰ ਦੇ ਉੱਤੇ ਪੁਰਾਣੇ ਟਾਈਮ ਦੀ ਖੂਹੀ ਦੇਖੀ ਹੈ, ਖਾਸੀ ਡੂੰਘੀ ਹੈ। ਮੈਂ ਆਪਣਾ ਸਫ਼ਰ ਸ਼ੁਰੂ ਤਾਂ ਕਰ ਲਿਆ। ਇਹਨੂੰ ਕੱਢਣ ਵਾਸਤੇ ਮੇਰੇ ਕੋਲ ਸਿਰਫ ਇੱਕ ਛੋਲੇ, ਮੁੱਠੀ ਭਰ ਛੋਲੇ ਲੈ ਕੇ ਤੁਰਿਆ, ਉਹਨਾਂ ਦੇ ਛਿਲਕੇ ਲਾਹ ਕੇ ਉਹਨਾਂ ਦੇ ਛਿਲਕੇ ਲਾਹ ਕੇ ਮੈਂ ਛੋਲੇ ਲੈ ਕੇ ਤੁਰਿਆ ਘਰੋਂ ਤੇ ਪਾਣੀ। ਉੱਥੋਂ ਪਹਿਲਾਂ ਪਹਿਲਾਂ ਮੈਨੂੰ ਦਿੱਕਤ ਆਈ ਕਿਉਂਕਿ ਮੈਂ ਰੱਜਿਆ ਹੋਇਆ ਤਾਂ ਰੋਟੀ ਖਾ ਕੇ ਢਿੱਡ ਪੂਰਾ ਰੱਜਿਆ ਹੋਇਆ, ਤੇ ਫਿਰ ਮੈਨੂੰ ਤੁਰਨ 'ਚ ਦਿੱਕਤ ਆਈ ਤੇ ਸਾਈਕਲ ਤੋਰਨ 'ਚ ਦਿੱਕਤ ਆਈ। ਹੁਣ ਢਿੱਡ ਖਾਲੀ ਹੋ ਗਿਆ, ਹੁਣ ਸਿਰਫ ਐਨਰਜੀ ਜਨਰੇਟ ਕਰਨ ਵਾਸਤੇ ਛੋਲੇ ਮੇਰੇ ਕੋਲ ਪਏ ਆ, ਉਹ ਖਾਊਂਗਾ। ਉਹ ਖਾ ਕੇ ਤੇ ਫਿਰ ਮੈਂ ਆਪਣਾ ਅਗਲਾ ਸਫ਼ਰ ਪੂਰਾ ਕਰੂੰਗਾ। ਇਹਦੇ ਵਿੱਚ ਕੀ ਹੁੰਦਾ ਕਿ ਥਿਆ ਲੱਗਣ ਤੋਂ ਪਹਿਲਾਂ ਪਾਣੀ ਪੀਤਾ ਜਾਵੇ ਤੇ ਜ਼ੋਰ ਕੱਢਣ ਤੋਂ ਪਹਿਲਾਂ ਢਿੱਡ 'ਚ ਕੁਛ ਪਾ ਲਿੱਤਾ ਜਾਵੇ, ਤੁਹਾਡੀ ਐਨਰਜੀ ਬਰਕਰਾਰ ਰਹੇ। ਹੁਣ ਹੁਣ ਆਪਾਂ ਇਸ ਟਾਈਮ ਨਾ ਪਿੰਡ ਦਾ ਪਤਾ, ਨਾ ਥੋਂ ਦਾ ਪਤਾ, ਨਾ ਰਾਹ ਦਾ ਪਤਾ, ਨਾ ਨੋ ਦਾ ਪਤਾ, ਤੇ ਚੱਲੀ ਜਾਂਦਾ, ਵਧੀਆ ਚੱਲ ਰਿਹਾ ਪੂਰਾ। ਆਹ ਖੜੀ ਆ ਬੱਗੀ। ਥੋੜ੍ਹੀ ਜਿਹੀ ਸੰਗ ਸ਼ਰਮ ਤਾਂ ਹੁੰਦੀ ਹੈ ਕਿ ਵੀਡੀਓ ਬਣਾ ਰਹੇ ਹਾਂ, ਲੋਕ ਕੀ ਕਹਿਣਗੇ। ਆਹ ਛੋਲੇ ਆ ਜੀ, ਥੋੜ੍ਹੇ ਜਿਹੇ ਰਹਿ ਗਏ। ਇੰਨਾ ਦਿਮਾਗ ਨਹੀਂ ਲਾਈਦਾ ਹੁੰਦਾ, ਵਧੀਆ ਚੱਲੀ ਜਾਂਦਾ। ਕਿੰਨੀ ਕੁ ਫਰਕ ਆਏਗਾ ਤਰਨ ਸਿਆਂ। ਠੰਡੀ ਹਵਾ, ਉਹ ਸਾਹਮਣੇ ਗੁਰੂ ਘਰ ਹੈ। ਸਰਬੱਤ ਦਾ ਭਲਾ ਹੀ ਰੱਖੀਂ ਮਹਾਰਾਜ ਸੱਚਾ ਪਾਤਸ਼ਾਹ। ਕਿੱਦਾਂ ਲੱਗਦੀ ਜੀ ਖੜੀ, ਰੁਮਾਲ ਫਸਾਇਆ ਹੋਇਆ। ਇੱਧਰ ਤੁਹਾਡਾ ਬਾਈ ਛੋਲਿਆਂ ਨੂੰ ਪੂਰਾ ਗੇੜਾ ਦਿੱਤਾ ਹੋਇਆ, ਰੱਜ ਕੇ ਰੱਜ ਕੇ। ਜ਼ਿਆਦੇ ਨਹੀਂ ਖਾਣੇ, ਜ਼ਿਆਦੇ ਪਾਣੀ ਨਹੀਂ ਪੀਣਾ। ਹੁਣ ਛੋਲੇ ਖਾ ਲਏ, ਦੋ ਕੁ ਮਿੰਟ ਰੁਕ ਕੇ ਪਾਣੀ ਪੀ ਲੈਣਾ। ਪਾਣੀ ਪੀ ਕੇ ਠੰਡੀ ਹਵਾ ਦਾ ਆਨੰਦ ਲਊਂਗਾ। ਮੋਟਰ ਪਾਈ ਦੀ ਦੋ ਹਜ਼ਾਰ ਦੋ ਦੇ ਵਿੱਚ ਇਹਨੇ ਚੁਬੱਚਾ ਬਣਾਇਆ ਹੋਇਆ, ਅਠਾਈ ਸੱਤ ਦੋ ਹਜ਼ਾਰ ਦੋ ਦੇ ਵਿੱਚ, ਜਦੋਂ ਮੈਂ ਸਾਲ ਦਾ ਸੀ। ਦੋ ਹਜ਼ਾਰ ਇੱਕ ਦਾ ਮੇਰਾ ਜਨਮ ਹੈ, ਜਨਵਰੀ ਮਹੀਨੇ ਦਾ, ਤੇ ਉਦੋਂ ਮੈਂ ਸਾਲ ਦਾ ਸੀ। ਹੁਣ ਲੈਂਦੇ ਆ ਜੀ ਨਜ਼ਾਰੇ ਇਸ ਟਾਈਮ ਇੱਥੇ ਦੇ, ਆਨੰਦ ਲੈ ਕੇ ਤੇ ਫਿਰ ਤੁਰਦੇ ਆ। ਦੋ ਕੁ ਮਿੰਟ ਤੱਕ ਮੈਂ ਆਪਦੇ ਛੋਲੇ ਨਿਬੇੜ ਦਵਾਂ ਥੋੜ੍ਹੇ ਜਿਹੇ, ਖਾ ਕੇ ਪਾਣੀ ਪੀ ਕੇ ਤੁਹਾਨੂੰ ਅੱਗੇ ਦੇ ਖੂਬਸੂਰਤ ਪੰਜਾਬ ਦੀ ਖੂਬਸੂਰਤੀ ਦਿਖਾਉਂਦੇ ਆ। ਮਹਾਰਾਜ ਕਰੇ ਪੰਜਾਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਸਦਾ ਕਰਦੇ ਰਹੀਏ। ਚੰਗਾ ਜੀ।
ਆਪਾਂ ਪਹੁੰਚ ਗਏ ਜੀ ਹੁਣ ਘਰ। ਘਰ ਪਹੁੰਚ ਕੇ ਰੋਟੀ ਰਾਟੀ ਖਾ ਕੇ ਬਾਕੀ ਜਿਹੜਾ ਰਹਿੰਦਾ ਖੁੰਦਾ ਕੰਮ ਆ ਉਹ ਤੁਹਾਨੂੰ ਫੇਰ ਦਿਖਾਉਂਦੇ ਹਾਂ। ਫਿਲਹਾਲ ਤੇ ਸਮਾਪਤੀ।